ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ, ਅਤੇ ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ। ਹਾਂਜੀ, ਮੈਂ ਮਾਫੀ ਚਾਹੁੰਦਾ, ਪਰ ਮੈਂ ਕਿਸੇ ਹੋਰ ਕਾਰਨ ਦੇ ਲਈ ਮਾਫੀ ਚਾਹੁੰਦਾ ਕਿ ਮੈਂ ਮਾਫੀ ਮੰਗ ਰਿਹਾ ਆਪਣੇ ਪਿੱਛੋਂ ਆਉਣ ਵਾਲੀਆਂ ਹੋਕੇ ਦੀਆਂ ਆਵਾਜ਼ਾਂ ਦੇ ਲਈ। ਹੋਕੇ ਦੀਆਂ ਆਵਾਜ਼ਾਂ, ਸਬਜ਼ੀ ਵੇਚਣ ਦੀਆਂ ਆਵਾਜ਼ਾਂ, ਕੁਛ ਤਿੱਖਿਆਂ ਕਰਾਉਣ ਦੇ ਲਈ ਰੁਜ਼ਗਾਰ ਮੰਗਣ ਦੀਆਂ ਆਵਾਜ਼ਾਂ, ਹੋਰ ਕੁਛ ਨਹੀਂ ਤਾਂ ਗੱਡੀਆਂ ਦੇ ਪਿੱਛੇ ਭੱਜਦੇ ਅਵਾਰਾ ਕੁੱਤਿਆਂ ਦੀਆਂ ਆਵਾਜ਼ਾਂ। ਸੋ ਇਹ ਆਵਾਜ਼ਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ, ਸੋ ਆਪਣਾ ਧਿਆਨ ਗੱਲਬਾਤ ਤੇ ਰੱਖਣਾ। ਤੇ ਕੁਝ ਲੋਕਾਂ ਦੇ ਲਈ ਇਹ ਆਵਾਜ਼ਾਂ ਆਪਣੇ ਪੇਂਡੂ ਸੱਭਿਆਚਾਰ ਨੂੰ ਮਾਣਨ ਦਾ ਇੱਕ ਜ਼ਰੀਆ ਵੀ ਬਣ ਸਕਦੀਆਂ ਨੇ। ਸੋ ਇੰਜੋਏ ਕਰੋ ਪਿਛਲੀਆਂ ਬੈਕਗ੍ਰਾਉਂਡ ਦੀਆਂ ਆਵਾਜ਼ਾਂ ਨੂੰ। ਮੈਂ ਮਾਫੀ ਮੰਗਦਾ, ਪਰ ਇਹਦੇ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਉੱਤੇ। ਬਾਬਾ ਜੀ ਜੋ ਕਿ ਅੱਜ ਕੱਲ੍ਹ ਬੜੀ ਚਰਚਾ ਵਿੱਚ ਨੇ, ਉੱਪਰ ਉਹਨਾਂ ਦੀ ਚਰਚਾ ਦਾ ਕਾਰਨ ਧਾਰਮਿਕ ਨਹੀਂ, ਸਿਆਸੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਦੋਂ ਗੱਲ ਕਰਦੇ ਹਾਂ ਤੇ ਕੁਝ ਸਾਲ ਪਹਿਲਾਂ ਉਹਨਾਂ ਨੂੰ ਅਦਾਲਤ ਸੰਮਣ ਕਰਦੀ ਹੈ ਇੱਕ ਧੋਖਾਧੜੀ ਦੇ ਕੇਸ ਦੇ ਵਿੱਚ, ਧੋਖਾਧੜੀ ਦਾ ਕੇਸ ਜੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਰਨਬੈਕਸੀ ਦੇ ਪ੍ਰਮੁੱਖ ਰਹੇ ਮਾਲਵਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਦੇ ਉੱਪਰ ਹੁੰਦਾ ਕਿ ਉਹਨਾਂ ਨੇ ਹਜ਼ਾਰਾਂ ਕਰੋੜਾਂ ਰੁਪਈਆ ਖਾਧਾ ਆਪਣੀਆਂ ਸਾਥੀ ਕੰਪਨੀਆਂ ਤੋਂ ਉਧਾਰ ਲੈ ਕੇ। ਜਾਪਾਨ ਦੀ ਇੱਕ ਕੰਪਨੀ ਦਾ ਉਹਦੇ ਵਿੱਚ ਨਾਮ ਆਉਂਦਾ। ਅਤੇ ਜਦੋਂ ਮਾਲਵਿੰਦਰ ਸਿੰਘ ਜੇਲ੍ਹ ਜਾਂਦੇ ਨੇ, ਸ਼ਵਿੰਦਰ ਸਿੰਘ ਵੀ ਜੇਲ੍ਹ ਜਾਂਦੇ ਨੇ, ਮਾਲਵਿੰਦਰ ਸਿੰਘ ਅੱਜ ਤੱਕ ਜੇਲ੍ਹ ਵਿੱਚ ਨੇ, ਤਾਂ ਉਹ ਅੱਗੇ ਦੱਸਦੇ ਨੇ ਅਥਾਰਟੀ ਨੂੰ ਕਿ ਮੈਂ ਭਾਈ ਇਹ ਧੋਖਾਧੜੀ ਦਾ ਪੈਸਾ ਕੱਲਿਆ ਨਹੀਂ ਖਾਧਾ, ਮੇਰੇ ਵਿੱਚੋਂ ਇਹ ਪੈਸਾ ਮੇਰੇ ਸਾਥੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸਿੱਧੇ ਰੂਪ 'ਚ ਖਾਧਾ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਖਾਧਾ। ਅਤੇ ਉਹ ਦੋਸ਼ ਲਾਉਂਦੇ ਨੇ ਤੇ ਦੋਸ਼ ਦੇ ਜਵਾਬ ਦੇ ਵਿੱਚ ਕਹਿ ਲਓ ਵੀ ਹਜ਼ਾਰਾਂ ਕਰੋੜ ਰੁਪਏ ਦੀ ਗੱਲ ਹੈ ਜੋ ਬਾਬਾ ਗੁਰਿੰਦਰ ਸਿੰਘ ਦੇ ਉੱਪਰ ਉਹ ਦੋਸ਼ ਲਾਉਂਦੇ ਨੇ ਕਿ ਇਹਨਾਂ ਨੇ ਵੀ ਖਾਧਾ ਹੈ। ਸੋ ਗੁਰਿੰਦਰ ਸਿੰਘ ਢਿੱਲੋਂ ਨੂੰ ਅਦਾਲਤ ਉਹਨਾਂ ਨੂੰ ਬਾਬਾ ਜੀ ਨੂੰ ਸੰਮਣ ਕਰਦੀ ਹੈ, ਪਰਿਵਾਰਕ ਮੈਂਬਰਾਂ ਨੂੰ ਸੰਮਣ ਕਰਦੀ ਹੈ, ਪਰ ਬਾਬਾ ਜੀ ਇਹ ਕਹਿ ਕੇ ਅਦਾਲਤ ਤੋਂ ਤੁਸੀਂ ਕਹਿ ਲਓ ਵੀ ਰਿਆਇਤ ਮੰਗਦੇ ਨੇ ਕਿ ਭਾਈ ਹੁਣ ਉਹਨਾਂ ਦੀ ਉਮਰ ਹੋ ਚੁੱਕੀ ਹੈ, ਉੱਪਰੋਂ ਉਹ ਕੈਂਸਰ ਦੇ ਮਰੀਜ਼ ਨੇ, ਉੱਪਰੋਂ ਉਹਨਾਂ ਨੂੰ ਸ਼ੂਗਰ ਹੈ, ਤੇ ਇਸ ਕਰਕੇ ਉਹ ਅਦਾਲਤ ਦੇ ਵਿੱਚ ਇੱਦਾਂ ਆ ਜਾ ਨਹੀਂ ਸਕਦੇ ਕਿਉਂਕਿ ਹੁਣ ਉਹ ਸੀਨੀਅਰ ਸਿਟੀਜ਼ਨ ਹੋ ਚੁੱਕੇ ਨੇ। ਪਰ ਉਹੀ ਬਾਬਾ ਜੀ ਅੱਜ ਚਾਰ ਸਾਲ ਪੰਜ ਸਾਲ ਬੀਤਣ ਤੋਂ ਬਾਅਦ, ਉਹ ਸਮਾਂ ਲੰਘਣ ਤੋਂ ਬਾਅਦ ਦੁਬਾਰਾ ਜਿਵੇਂ ਤੰਦਰੁਸਤ ਹੋ ਗਏ ਹੁੰਦੇ ਨੇ, ਅੱਜ ਕੱਲ੍ਹ ਉਹ ਬੜੇ ਗੇੜੇ ਮਾਰ ਰਹੇ ਨੇ, ਜੇਲ੍ਹਾਂ ਵਿੱਚ ਵੀ ਜਾ ਰਹੇ ਨੇ। ਇਹ ਤੋਂ ਇਲਾਵਾ ਨਾਭੇ ਵਰਗੀ ਮੁਰਦਾ ਹੋ ਚੁੱਕੀ ਰਜਵਾੜਾ ਸ਼ਾਹੀ ਦੀ ਲਾਸ਼ ਨੂੰ ਨਮਾ ਧਮਾ ਕੇ ਦੁਬਾਰਾ ਪੰਜਾਬੀਆਂ ਦੇ ਮੋਢਿਆਂ ਤੇ ਰੱਖਣ ਦੇ ਵਿੱਚ ਵੀ ਜੋ ਜੁੰਡਲੀ ਉੱਥੇ ਸ਼ਾਮਲ ਸੀ, ਉਹਦੇ ਵਿੱਚ ਵੀ ਬਾਬਾ ਜੀ ਸ਼ਾਮਲ ਹੁੰਦੇ ਨੇ। ਕੀ ਬਾਬਾ ਜੀ ਇੱਦਾਂ ਕਰ ਰਹੇ ਨੇ ਕਿ ਇਹਦੇ ਪਿੱਛੇ ਉਹਨਾਂ ਦੀ ਆਪਣੀ ਕੋਈ ਮਨਸ਼ਾ ਹੈ ਜਾਂ ਉਹਨਾਂ ਦੀ ਕੋਈ ਐਸੀ ਘੁੰਡੀ ਹੈ ਜੋ ਕਿ ਸਟੇਟ ਦੇ ਹੱਥ ਵਿੱਚ ਆ ਗਈ ਹੈ, ਜੋ ਕਿ ਬੀਜੇਪੀ ਦੇ ਹੱਥ ਵਿੱਚ ਆ ਗਈ ਹੈ ਤੇ ਉਹਨਾਂ ਨੂੰ ਆਪਣੇ ਇਸ਼ਾਰਿਆਂ ਤੇ ਨਚਾਇਆ ਜਾ ਰਿਹਾ ਹੈ? ਇਹ ਸਵਾਲ ਅੱਜ ਕੱਲ੍ਹ ਖੜਾ ਹੁੰਦਾ। ਵੈਸੇ ਆਪਾਂ ਜੋ ਧੋਖਾਧੜੀ ਦੇ ਕੇਸ ਦੀ ਗੱਲ ਕਰ ਰਹੇ ਸੀ, ਮੈਂ ਕਲੀਅਰ ਕਰ ਦਿਆਂ ਕਿ ਹਾਲ ਦੀ ਘੜੀ ਬਾਬਾ ਜੀ ਦੇ ਉੱਪਰ ਸਿੱਧੇ ਰੂਪ ਦੇ ਵਿੱਚ ਕੋਈ ਚਾਰਜਸ ਨਹੀਂ ਹਨ, ਕਿਉਂਕਿ ਦੋ ਹਜ਼ਾਰ ਅਠਾਰਾਂ ਤੱਕ ਆਉਂਦੇ ਆਉਂਦੇ ਇਹ ਜੋ ਡਿਸਪਿਊਟ ਸੀ, ਜੋ ਦੋਸ਼ ਸੀ ਇਹਦੇ ਪ੍ਰਤੀ ਇੱਕ ਫੈਮਿਲੀ ਦੇ ਵਿੱਚ ਇੱਕ ਸੈਟਲਮੈਂਟ ਹੋ ਜਾਂਦੀ ਹੈ, ਜਿਹਦੇ ਵਿੱਚ ਕਿ ਮਾਲਵਿੰਦਰ ਸਿੰਘ ਵੱਲੋਂ ਮਤਲਬ ਕਿ ਕਹਿ ਲਓ ਵੀ ਉਹਨਾਂ ਨੂੰ ਬਰੀ ਕਰ ਦਿੱਤਾ, ਸਾਰੀਆਂ ਚੀਜ਼ਾਂ ਤੋਂ ਬਰੀ ਕਰ ਦਿੱਤਾ ਜਾਂਦਾ। ਹਾਲਾਂਕਿ ਬਾਬਾ ਜੀ ਇਹ ਮੰਨਿਆ ਸੀ ਉਸ ਟਾਈਮ ਤੇ ਕਿ ਉਹਨਾਂ ਨੇ ਕੁਝ ਪੈਸੇ ਲਏ ਸਨ ਆਪਣੇ ਪਰਿਵਾਰ ਦੇ ਮੈਂਬਰ ਦੇ ਤੌਰ ਤੇ, ਪਰ ਉਹਦਾ ਕੋਈ ਉਹਨਾਂ ਕੋਲ ਰਿਕਾਰਡ ਨਹੀਂ ਸੀ, ਅਦਾਲਤ ਰਿਕਾਰਡ ਮੰਗਦੀ ਸੀ। ਤੇ ਬਾਬਾ ਜੀ ਇੱਕ ਸਮਝੌਤਾ ਕਰਦੇ ਨੇ ਅਦਾਲਤ ਦੇ ਵਿੱਚ, ਇੱਦਾਂ ਇੱਕ ਪੇਸ਼ ਕੀਤਾ ਜਾਂਦਾ ਕਿ ਸਾਡਾ ਫੈਮਿਲੀ ਮੈਟਰ ਸੀ ਤੇ ਫੈਮਿਲੀ ਵਿੱਚ ਅਸੀਂ ਸੁਲਝਾ ਲਿਆ ਹੈ ਪੈਸਿਆਂ ਦਾ ਮਸਲਾ ਤੇ ਹੁਣ ਕੋਈ ਸਾਡੇ ਖਿਲਾਫ ਮਸਲਾ ਨਹੀਂ ਹੈ। ਪਰ ਅਦਾਲਤ ਬਾਰ-ਬਾਰ ਉਹਨਾਂ ਤੋਂ ਉਹਨਾਂ ਦੀਆਂ ਇਨਕਮ ਟੈਕਸ ਰਿਟਰਨ ਦੀਆਂ ਕਹਿ ਲਓ ਵੀ ਜੋ ਦਸਤਾਵੇਜ਼ ਮੰਗਦੀ ਹੈ, ਪੁੱਛਦੀ ਹੈ ਕਿ ਭਾਈ ਨਾ ਭਾਈ ਪੈਸੇ ਤਾਂ ਸਾਨੂੰ ਚਾਹੀਦੇ ਨੇ ਅਤੇ ਕੋਈ ਮਰਜ਼ੀ ਦਿਓ, ਮਾਲਵਿੰਦਰ ਸਿੰਘ ਪੈਸੇ ਦੇਵੇ ਜਾਂ ਤੁਸੀਂ ਦਿਓ, ਪੈਸੇ ਦੇਣੇ ਪੈਣੇ ਨੇ। ਦੂਜੇ ਪਾਸੇ ਜੋ ਸੈਟਲਮੈਂਟ ਮਾਲਵਿੰਦਰ ਸਿੰਘ ਦੇ ਨਾਲ ਬਾਬਾ ਜੀ ਦੀ ਅਤੇ ਉਹਨਾਂ ਦੇ ਪਰਿਵਾਰ ਦੀ ਹੁੰਦੀ ਹੈ, ਮਾਲਵਿੰਦਰ ਸਿੰਘ ਦੋਸ਼ ਲਾਉਂਦੇ ਨੇ ਕਿ ਇਹ ਸੈਟਲਮੈਂਟ ਉਹਨਾਂ ਨੂੰ ਧਮਕਾ ਕੇ ਧੱਕੇ ਨਾਲ ਕਰਵਾਈ ਗਈ ਸੀ ਅਤੇ ਉਹ ਅੱਜ ਵੀ ਆਪਣੀ ਗੱਲ ਤੇ ਕਹਿੰਦੇ ਮੈਂ ਕਾਇਮ ਆ ਕਿ ਬਾਬਾ ਜੀ ਨੇ ਪੈਸੇ ਖਾਧੇ ਨੇ। ਤੇ ਪਰ ਖੈਰ ਇਹ ਸੀ ਉਹ ਦੋਸ਼ ਜੋ ਕਿ ਹੁਣ ਖਤਮ ਹੋ ਚੁੱਕਿਆ। ਸਿੱਧੇ ਰੂਪ ਦੇ ਵਿੱਚ ਦੋਸ਼ ਬਾਬਾ ਜੀ ਦੇ ਉੱਪਰ ਅੱਜ ਦੀ ਘੜੀ ਕੋਈ ਨਹੀਂ ਹੈ। ਪਰ ਹਾਂ, ਉਹਨਾਂ ਦੇ ਡੇਰੇ ਬਿਆਸ ਦੇ ਉੱਪਰ ਕਈ ਦੋਸ਼ ਨੇ, ਕਈ ਐਲੀਗੇਸ਼ਨਸ ਨੇ। ਸਭ ਤੋਂ ਵੱਡੇ ਐਲੀਗੇਸ਼ਨ ਲੈਂਡ ਗ੍ਰੈਬਿੰਗ ਦਾ ਹੈ। ਲੈਂਡ ਗ੍ਰੈਬਿੰਗ ਦਾ ਐਲੀਗੇਸ਼ਨ ਪੰਜਾਬ ਦੇ ਵਿੱਚ ਵੀ ਹੈ, ਦਿੱਲੀ ਦੇ ਵਿੱਚ ਵੀ ਹੈ, ਹਿਮਾਚਲ ਦੇ ਵਿੱਚ ਵੀ ਹੈ। ਹਿਮਾਚਲ ਦੇ ਵਿੱਚ ਉਹਨਾਂ ਉੱਪਰ ਦੋਸ਼ ਹੈ ਕਿ ਉਹਨਾਂ ਨੇ ਜੰਗਲਾਤ ਵਿਭਾਗ ਦੀ ਜ਼ਮੀਨ ਨੂੰ ਹੜੱਪਿਆ, ਦਰਖਤਾਂ ਦੀ ਅੰਨ੍ਹੇਵਾਹ ਕਟਾਈ ਕੀਤੀ, ਕੁਦਰਤੀ ਪਾਣੀ ਦੇ ਵਹਾਅ ਨੂੰ ਮੋੜਿਆ। ਕੁਦਰਤੀ ਪਾਣੀ ਦਾ ਵਹਾਅ, ਉਹ ਮਸਲਾ ਜੋ ਬਿਆਸ ਦਰਿਆ ਦੇ ਨਾਲ ਜੁੜਿਆ ਪੰਜਾਬ ਦੇ ਵਿੱਚ ਵੀ ਇਸ ਪਿਛਲੇ ਲੰਘੇ ਸਾਲ ਬਹੁਤ ਗੰਭੀਰ ਹੋ ਗਿਆ ਸੀ, ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸਨ ਅਤੇ ਕਿਹਾ ਜਾ ਰਿਹਾ ਸੀ ਕਿ ਇਹ ਹੜ੍ਹ ਉਦੋਂ ਬਦਤਰ ਹੋ ਗਏ ਜਦੋਂ ਬਿਆਸ ਡੇਰੇ ਵੱਲੋਂ ਕਿਸਾਨਾਂ ਦੀ ਨੱਪੀ ਜ਼ਮੀਨ ਦੇ ਕਾਰਨ ਦਰਿਆ ਦਾ ਜੋ ਮੁਹਾਨ ਸੀ ਉਹ ਮੁੜ ਗਿਆ। ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੁੱਸ ਚੁੱਕੀਆਂ ਨੇ। ਬਹੁਤ ਸਾਰੀਆਂ ਜਥੇਬੰਦੀਆਂ ਨੇ ਕੇਸ ਕੀਤੇ ਹੋਏ ਨੇ ਬਿਆਸ ਡੇਰੇ ਦੇ ਉੱਪਰ ਇੰਨਾ ਧੱਕੇਸ਼ਾਹੀਆਂ ਨੂੰ ਲੈ ਕੇ। ਇੱਦਾਂ ਹੀ ਦਿੱਲੀ ਦੇ ਵਿੱਚ ਵੀ ਬਿਆਸ ਡੇਰੇ ਦੇ ਉੱਪਰ ਇਹ ਦੋਸ਼ ਲੱਗਦਾ ਹੈ, ਇਹ ਕੇਸ ਚੱਲਦੇ ਨੇ, ਐਲੀਗੇਸ਼ਨ ਲੱਗਦੇ ਨੇ ਕਿ ਭਾਈ ਤੁਸੀਂ ਲੋਕ ਜ਼ਮੀਨ ਨੱਪ ਰਹੇ ਹੋ ਜੋ ਉਹ ਜ਼ਮੀਨ ਜੋ ਤੁਹਾਡੀ ਨਹੀਂ ਹੈ। ਯਾਨੀ ਕਿ ਡੇਰਾ ਜਿੱਥੇ ਜਿੱਥੇ ਵੀ ਗਿਆ ਇਹ ਇੱਦਾਂ ਫੈਲਦਾ ਗਿਆ। ਹੁਣ ਕੀ ਕੁਝ ਐਸੀਆਂ ਕੁੰਡੀਆਂ ਨੇ ਜਿਹੜੀਆਂ ਕਿ ਬਾਬਾ ਜੀ ਦੀਆਂ ਸਰਕਾਰ ਕੋਲੇ ਵੀ ਨੇ, ਜਿਹਦੀ ਵਜ੍ਹਾ ਕਰਕੇ ਬਾਬਾ ਜੀ ਜੋ ਕਿ ਇੱਕ ਧਾਰਮਿਕ ਸ਼ਖਸੀਅਤ ਸਨ ਹੁਣ ਤੱਕ ਅਤੇ ਜਿਉਂ-ਜਿਉਂ ਵੋਟਾਂ ਨੇੜੇ ਆ ਰਹੀਆਂ ਨੇ ਉਹ ਐਕਟਿਵਲੀ ਇੱਕ ਰਾਜਸੀ ਹਸਤੀ ਦੇ ਵਿੱਚ ਤਬਦੀਲ ਹੁੰਦੇ ਜਾ ਰਹੇ ਨੇ। ਵੈਸੇ ਇਹ ਕੋਈ ਨਵੀਂ ਗੱਲ ਨਹੀਂ ਹੈ, ਬੀਜੇਪੀ ਦੇ ਵੱਡੇ ਲੀਡਰਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ ਉਸ ਦੌਰਾਨ ਐਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਬਿਆਸ ਮੁਖੀ ਦੇ ਨਾਲ ਮੁਲਾਕਾਤ ਕੀਤੀ ਹੈ, ਅਮਿਤ ਸ਼ਾਹ ਜੀ ਨੇ ਵੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ, ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ, ਹਰਿਆਣੇ ਦੇ ਮੁੱਖ ਮੰਤਰੀ ਸੈਣੀ ਸਾਹਿਬ ਵੀ ਉਹਨਾਂ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ, ਬੀਜੇਪੀ ਦੇ ਨੈਸ਼ਨਲ ਲੀਡਰ ਦਾ ਇੱਕ ਵਫਦ ਕਹਿ ਲਓ ਉਹ ਵੀ ਉਹਨਾਂ ਦੇ ਨਾਲ ਮੁਲਾਕਾਤ ਪਿਛਲੇ ਸਮੇਂ ਦੇ ਵਿੱਚ ਕਰ ਚੁੱਕਿਆ। ਸੋ ਟੋਟਲ ਪੰਜ ਹਾਈ ਪ੍ਰੋਫਾਈਲ ਮੁਲਾਕਾਤਾਂ ਡੇਰਾ ਬਿਆਸ ਮੁਖੀ ਦੇ ਨਾਲ ਉਸ ਦੌਰ ਦੇ ਵਿੱਚ ਹੋਈਆਂ ਨੇ।
ਕੀ ਕੋਈ ਪਲੈਨਿੰਗ ਚੱਲ ਰਹੀ ਹੈ? ਆਖਿਰ ਹੋ ਕੀ ਰਿਹਾ? ਆਖਿਰ ਇੱਕ ਧਾਰਮਿਕ ਪੁਰਸ਼ ਅਚਾਨਕ ਐਸੀ ਗੰਦਗੀ ਭਰੀ ਸਿਆਸਤ ਵਿੱਚ ਸਿੱਧਾ ਆ ਕੇ ਛਾਲ ਮਾਰ ਕੇ ਖੜਾ ਕਿਉਂ ਹੋ ਗਿਆ ਹੈ? ਹੁਣ ਕੁਝ ਲੋਕ ਕਹਿਣਗੇ ਕਿ ਸ਼ਰਧਾ ਨੂੰ ਸਵਾਲ ਨਹੀਂ ਕਰੀਦਾ ਹੁੰਦਾ, ਪਰ ਦੋਸਤੋ, ਇਹ ਸਾਡੀ ਧਰਤੀ ਦਾ ਮਸਲਾ, ਇਹ ਸਾਡੇ ਪੰਜਾਬ ਦਾ ਮਸਲਾ, ਅਤੇ ਇਹ ਸਵਾਲ ਸ਼ਰਧਾ ਨੂੰ ਉਦੋਂ ਬਣ ਜਾਂਦਾ ਹੈ ਜਦੋਂ ਸ਼ਰਧਾ ਦੇ ਨਾਲ ਪੈਸਾ ਅਤੇ ਪਾਵਰ ਜੁੜ ਜਾਂਦੀ ਹੈ, ਅਤੇ ਜਦੋਂ ਸ਼ਰਧਾ ਦੇ ਨਾਲ ਤਾਕਤ ਜੁੜਦੀ ਹੈ, ਸੱਤਾ ਜੁੜਦੀ ਹੈ, ਸਿਆਸਤ ਜੁੜਦੀ ਹੈ, ਪੈਸਾ ਜੁੜਦਾ, ਉਦੋਂ ਇੱਕ ਆਮ ਬੰਦੇ ਦੇ ਹੱਕ ਦੀ ਰਾਖੀ ਦੇ ਲਈ, ਸੱਚ ਦੀ ਰਾਖੀ ਦੇ ਲਈ, ਆਮ ਲੋਕਾਂ ਦੇ ਇਨਸਾਫ ਦੀ ਰੱਖਿਆ ਦੇ ਲਈ ਇਹ ਸਵਾਲ ਕਰਨੇ ਪੈਂਦੇ ਨੇ, ਕਰਨੇ ਚਾਹੀਦੇ ਨੇ। ਬਾਬਾ ਜੀ ਨੂੰ ਵੀ ਕਲੀਅਰ ਕਰਨਾ ਚਾਹੀਦਾ ਹੈ ਕਿ ਆਖਿਰ ਕਿਉਂ। ਸਤਿ ਸ਼੍ਰੀ ਅਕਾਲ।